ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੱਖੜੀ ਦਾ ਤਿਉਹਾਰ ਜਿਹੜਾ ਆ ਜਲਦ ਆ ਰਿਹਾ ਆ। ਉੱਨੀ ਤਰੀਕ ਨੂੰ ਬੜੀ ਹੀ ਹੁੰਮ ਹੁਮਾ ਕੇ ਜਿਹੜੀ ਰੱਖੜੀ ਦੇ ਤਿਉਹਾਰ ਨੂੰ ਮਨਾਇਆ ਜਾਂਦਾ ਆ। ਭੈਣ ਭਰਾ ਦਾ ਇਹ ਪਵਿੱਤਰ ਰਿਸ਼ਤਾ ਇੱਕ ਰੱਖੜੀ ਤੇ ਧਾਗੇ ਦੀ ਡੋਰ ਦੇ ਵਿੱਚ ਜਿਹੜਾ ਬੰਨ੍ਹ ਜਾਂਦਾ ਆ। ਇਸ ਨੂੰ ਰਕਸ਼ਾ ਬੰਧਨ ਵੀ ਕਿਹਾ ਜਾਂਦਾ ਆ, ਕਿਉਂਕਿ ਇਸ ਦਿਨ ਭੈਣ ਆਪਣੇ ਭਰਾ ਤੋਂ ਆਪਣੀ ਰਕਸ਼ਾ ਦੇ ਲਈ ਵਾਅਦਾ ਲੈਂਦੀ ਹੈ। ਇਸ ਦਿਨ ਜਿਹੜਾ ਆ ਮਹੂਰਤ ਦੇ ਉੱਤੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਪੰਡਿਤ ਜੀ ਮੌਜੂਦ ਨੇ। ਪੰਡਿਤ ਜੀ ਨਾਲ ਗੱਲਬਾਤ ਕਰਨ ਲੈਂਦੇ ਹਾਂ ਕਿ ਇਸ ਰੱਖੜੀ ਦੇ ਉੱਤੇ ਜਿਹੜੀ ਦੋ ਹਜ਼ਾਰ ਚੌਵੀ ਦੀ ਜਿਹੜੀ ਰੱਖੜੀ ਆ ਰਹੀ ਹੈ, ਇਸ ਰੱਖੜੀ ਦੇ ਉੱਤੇ ਜਿਹੜਾ ਆ ਇਹ ਕਿਸ ਤਰ੍ਹਾਂ ਦਾ ਮਹੂਰਤ ਹੈ, ਕਿੰਨੇ ਤੋਂ ਕਿੰਨੇ ਜਿਹੜੀ ਇਹ ਭੈਣ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੀ ਹੈ ਤੇ ਕਿਹੜਾ ਸਮਾਂ ਜਿਹੜਾ ਆ ਸੋਭਿਆ। ਨਮਸਕਾਰ ਪੰਡਿਤ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਬੜੀ ਵਿਚਾਰਨੀय ਗੱਲ ਹੈ ਕਿ ਇਹ ਮਹੂਰਤ ਜਿਹੜਾ ਹੈ ਇੱਕ ਵਜੇ ਕੇ ਇਕੱਤੀ ਮਿੰਟ ਤੋਂ ਬਾਅਦ ਸ਼ੁਭ ਹੈਗਾ, ਕਿਉਂਕਿ ਇੱਕ ਵਜੇ ਇਕੱਤੀ ਮਿੰਟ ਤੱਕ ਭੱਦਰਾਂ ਹੈਗੀਆਂ ਨੇ। ਇੱਕ ਸੌ ਵਜੇ ਕੇ ਇਕੱਤੀ ਮਿੰਟ ਤੋਂ ਬਾਅਦ ਜਿਹੜਾ ਹੈ ਸ਼ੁਭ ਮਹੂਰਤ ਹੈ, ਜਿਹਦੇ ਵਿੱਚ ਭੈਣਾਂ ਜਿਹੜੀਆਂ ਨੇ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੀਆਂ ਨੇ ਅਤੇ ਇਹ ਬੜਾ ਸ਼ੁਭ ਮਹੂਰਤ ਹੈ। ਇਸ ਸ਼ੁਭ ਦੇ ਮਹੂਰਤ ਹੀ ਵਿੱਚ ਰੱਖੜੀ ਬੰਨ੍ਹੀ ਜਾਣੀ ਚਾਹੀਦੀ।
ਪੰਡਿਤ ਜੀ, ਜਿਵੇਂ ਕਿ ਲੋਕ ਕਹਿੰਦੇ ਕਿ ਪੈਂਚਕਾਂ ਲੱਗ ਗਈਆਂ ਜਾਂ ਪੈਂਚਕਾਂ ਹੁੰਦੀਆਂ ਨੇ ਕਈ ਵਾਰੀ, ਉਹ ਉਹਦਾ ਕਿਸ ਤਰ੍ਹਾਂ ਦਾ?
ਇਹ ਭੱਦਰਾਂ ਹੈਗੀਆਂ ਨੇ, ਭੱਦਰਾਂ ਦਾ ਵਿਚਾਰ ਕੀਤਾ ਜਾਂਦਾ ਜੀ ਰੱਖੜੀ ਦੇ ਵਿੱਚ।
ਇਹ 'ਚ ਪੈਂਚਕਾਂ ਦਾ ਕੋਈ ਵਿਚਾਰ ਨਹੀਂ ਕੀਤਾ ਜਾਂਦਾ?
ਪੈਂਚਕਾਂ ਨਹੀਂ ਹੁੰਦਾ ਨਹੀਂ ਜੀ, ਭੱਦਰਾਂ ਦਾ ਵਿਚਾਰ ਹੈ।
ਤੇ ਇੱਕ ਵੱਜ ਕੇ ਤੀਹ ਮਿੰਟ ਸਵੇਰ ਦੇ, ਦੁਪਹਿਰ ਦੇ ਜਾਂ ਰਾਤ ਵਾਲੇ?
ਨਾ, ਦੁਪਹਿਰ ਦੇ।
ਦੁਪਹਿਰ ਦੇ ਇੱਕ ਤੀਹ ਤੱਕ,
ਹਾਂ, ਇੱਕ ਇੱਕ ਇਕੱਤੀ ਤੋਂ ਬਾਅਦ।
ਇੱਕ ਇਕੱਤੀ ਤੋਂ ਬਾਅਦ ਸਵੇਰ ਵਾਲੇ ਟਾਈਮ ਨਹੀਂ ਮਤਲਬ।
ਹਾਂਜੀ, ਹਾਂਜੀ।
ਦੋਸਤੋ, ਇਸ ਟਾਈਮ ਪੰਡਿਤ ਜੀ ਹੋਣਾ ਨੇ ਦੱਸਿਆ ਆ ਕਿ ਜਿਹੜਾ ਰੱਖੜੀ ਦਾ ਸੁਭ ਮਹੂਰਤ ਆ ਉਹ ਇੱਕ ਤੀਹ ਤੋਂ ਦੁਪਹਿਰ ਤੋਂ ਬਾਅਦ, ਇੱਕ ਤੀਹ ਤੋਂ ਬਾਅਦ 'ਚ ਜਿਹੜੀ ਉਹ ਤੁਸੀਂ ਰੱਖੜੀ ਬੰਨ੍ਹ ਸਕਦੇ ਹੋ। ਸਵੇਰ ਵਾਲਾ ਜਿਹੜਾ ਸਮਾਂ ਆ ਉਹ ਅਸ਼ੁਭ ਹੈਗਾ ਆ, ਭੱਦਰਾਂ ਦਾ ਜਿਹੜਾ ਵਿਚਾਰ ਕੀਤਾ ਜਾਂਦਾ ਆ। ਤੇ ਪੰਡਿਤ ਜੀ ਨੇ ਕਿਹਾ ਆ ਕਿ ਉਸ ਵਿਚਾਰ ਦੇ ਮੁਤਾਬਕ ਤੁਸੀਂ ਜਿਹੜੀ ਰੱਖੜੀ ਹੈ ਆਪਣੇ ਭਰਾ ਨੂੰ ਇੱਕ ਤੀਹ ਤੋਂ ਬਾਅਦ, ਇੱਕ ਤੀਹ ਤੋਂ ਬਾਅਦ ਕਿੰਨੇ ਵਜੇ ਤੱਕ ਸ਼ਾਮ ਦੇ ਬੰਨ੍ਹ ਸਕਦੇ ਪੰਡਿਤ ਜੀ?
ਸਾਰਾ ਦਿਨ ਪਵਿੱਤਰ ਹੈ ਜੀ, ਹਾਂਜੀ।
ਪੂਰਾ ਦਿਨ ਹੀ? ਉਸ ਤੋਂ ਪਹਿਲਾਂ ਨਹੀਂ ਬਾਅਦ?
ਉਸ ਤੋਂ ਪਹਿਲੇ ਵਿਚਾਰ ਕੀਤਾ ਜਾਂਦਾ, ਭੱਦਰਾਂ ਦਾ ਵਿਚਾਰ ਹੈਗਾ। ਹਾਂਜੀ।
ਪੰਡਿਤ ਜੀ ਹੋਣਾ ਨਾਲ ਗੱਲਬਾਤ ਕਰਦਿਆਂ ਜਿਹੜੀ ਗੱਲਬਾਤ ਸਮਝ ਆਈ ਹੈ ਕਿ ਜਿਹੜਾ ਸਵੇਰ ਦਾ ਟਾਈਮ ਆ, ਸਵੇਰ ਦੇ ਟਾਈਮ ਦੇ ਵਿੱਚ ਇੱਕ ਵੱਜ ਕੇ ਤੀਹ ਮਿੰਟ, ਜਾਣੀ ਕਿ ਦੁਪਹਿਰ ਦੇ ਇੱਕ ਵੱਜ ਕੇ ਤੀਹ ਮਿੰਟ ਤੱਕ ਜਿਹੜਾ ਆ ਭੱਦਰਾ ਦਾ ਵਿਚਾਰ ਜਿਹੜਾ ਕੀਤਾ ਜਾਂਦਾ, ਤਾਂ ਉਸ ਭੱਦਰਾ ਦੇ ਵਿਚਾਰ ਦੇ ਕਾਰਨ ਜਿਹੜਾ ਆ ਭੈਣਾਂ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹ ਸਕਦੀਆਂ। ਪਰ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਵੀ ਮੰਨਦੇ, ਪਰ ਜਿਹੜੇ ਲੋਕ ਮੰਨਦੇ ਨੇ, ਜਿਹੜੇ ਇਹਨਾਂ ਚੀਜ਼ਾਂ ਦਾ ਵਿਚਾਰ ਕਰਦੇ ਨੇ, ਉਹਨਾਂ ਦੇ ਲਈ ਜਿਹੜਾ ਆ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਕਿ ਰੱਖੜੀ ਦਾ ਟਾਈਮ ਜਿਹੜਾ ਆ ਉਹ ਕਿੰਨੇ ਤੋਂ ਕਿੰਨੇ ਆ। ਇਸ ਵਾਰ ਦੋ ਹਜ਼ਾਰ ਚੌਵੀ ਦੀ ਜਿਹੜੀ ਰੱਖੜੀ ਏ ਉਹ ਤੁਸੀਂ ਇੱਕ ਵੱਜ ਕੇ ਤੀਹ ਮਿੰਟ ਤੋਂ ਬਾਅਦ ਸ਼ਾਮ ਤੱਕ ਪੂਰਾ ਦਿਨ ਜਿਹੜਾ ਆ ਫਿਰ ਰੱਖੜੀ ਬੰਨ੍ਹ ਸਕਦੇ ਹੋ ਆਪਣੇ ਭਰਾਵਾਂ ਨੂੰ, ਪਰ ਇੱਕ ਤੀਹ ਤੋਂ ਪਹਿਲਾਂ ਜਿਹੜਾ ਮੋਰਨਿੰਗ ਵਾਲਾ ਟਾਈਮ ਆ, ਉਸ ਟਾਈਮ ਦੇ ਵਿੱਚ ਜਿਹੜੀ ਇਹ ਰੱਖੜੀ ਵਰਜਿਤ ਹੈਗੀ ਏ, ਉਸ ਟਾਈਮ ਦੇ ਵਿੱਚ ਤੁਸੀਂ ਰੱਖੜੀ ਨਹੀਂ ਬੰਨ੍ਹ ਸਕਦੇ। ਸਾਡੇ ਨਾਲ ਪੰਡਤ ਜੀ ਇਹ ਹੋਰ ਕੋਈ ਗੱਲ? ਪੰਡਤ ਜੀ, ਜਿਹੜੇ ਲੋਕ ਤੁਹਾਡਾ ਪ੍ਰੋਗਰਾਮ ਦੇਖ ਰਹੇ ਆ ਜਾਂ ਗੁਰਦਾਸਪੁਰ ਦੇ ਲੋਕ ਜੁੜੇ ਹੋਏ ਆ, ਉਹਨਾਂ ਨੂੰ ਤੁਸੀਂ ਕੀ ਵਿਚਾਰ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਕਿ ਇੱਕ ਇਕੱਤੀ ਦੇ ਬਾਅਦ ਤੁਸੀਂ ਰਕਸ਼ਾ ਬੰਧਨ ਮਨਾਓ, ਕਿਉਂਕਿ ਰਕਸ਼ਕ ਇੱਕ ਇਕੱਤੀ ਦੇ ਬਾਅਦ ਭਦਰਾਂ ਸਮਾਪਤ ਨਾ ਤੇ ਉਹਦੇ ਵਿੱਚ ਪਵਿੱਤਰ ਰਹੇਗਾ ਕੰਮ। ਹਾਂਜੀ,
ਕਿਸੇ ਤਰ੍ਹਾਂ ਦਾ ਕੋਈ ਕੋਈ ਸ਼ੁਭ ਸੰਦੇਸ਼ ਆਪਣੇ ਵੱਲੋਂ?
ਬਸ ਸਾਡੇ ਵੱਲੋਂ ਤਾਂ ਇਹੀ ਹੈ ਜੀ, ਕਹਿ ਲੈਂਦੇ ਕਿ ਇਹ ਬੜਾ ਪਵਿੱਤਰ ਤਿਉਹਾਰ ਹੈ। ਇਸ ਤਿਉਹਾਰ ਦੇ ਵਿੱਚ ਜਿਹੜਾ ਹੈ ਭਾਈ ਭੈਣ ਦਾ ਰਿਸ਼ਤਾ ਹੈ, ਤੇ ਚਲੋ ਹੋਰ ਇਹਦੇ ਵਿੱਚ ਮਿਠਾਸ ਹੋ ਜਾਂਦੀ ਹੈ ਕਿ ਮਤਲਬ ਅਗਰ ਇਹ ਟਾਈਮ ਦਾ ਮਨਾਇਆ ਜਾਏ, ਜਿਸ ਤਰ੍ਹਾਂ ਇੱਕ ਇਕੱਤੀ ਤੱਕ ਭੱਦਰਾਂ ਨਾ, ਭੱਦਰਾਂ ਦੇ ਬਾਅਦ ਜਿਹੜਾ ਹੈ ਉਹਨੂੰ ਹੋਰ ਬਲ ਮਿਲਦਾ ਹੈ, ਤੇ ਇਸ ਕਰਕੇ ਇੱਕ ਇਕੱਤੀ ਤੋਂ ਬਾਅਦ ਹੀ ਮਨਾਉਣ ਤਾਂ ਅੱਛਾ ਹੈ।
ਲਗਾਤਾਰ ਦੋਸਤੋ ਅਸੀਂ ਪੰਡਤ ਜੀ ਦੇ ਨਾਲ ਜੁੜੇ ਹੋਏ ਹਾਂ, ਜਿਹੜੇ ਕਿ ਸਾਨੂੰ ਲਗਾਤਾਰ ਜਿਹੜਾ ਆ ਸੁਭ ਸੰਦੇਸ਼ ਰੱਖੜੀ ਵਾਲੇ ਦਿਨ ਦਾ ਦੇ ਰਹੇ ਆ, ਤੇ ਇਸ ਟਾਈਮ ਜਿਹੜਾ ਭੈਣਾਂ ਦੇ ਲਈ ਪੰਡਤ ਜੀ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਔਰ ਤੇ ਵੀ ਗੱਲਬਾਤ ਕਰ ਲੈਂਦੇ ਆ।
ਦੇਖਾ ਜੀ, ਮੈਂ ਤੇ ਸਾਰੇ ਭੈਣਾਂ ਦੇ ਨਾਲ ਇਹੋ ਹੀ ਗੱਲ ਦੇ ਇਹੋ ਸੰਦੇਸ਼ ਦਿੰਦਾ ਹਾਂ ਕਿ ਜਿਸ ਟਾਈਮ ਰਕਸ਼ਾ ਬੰਧਨ ਹੁੰਦਾ ਹੈ, ਉਸ ਟਾਈਮ ਸਾਰੀਆਂ ਭੈਣਾਂ ਆਪਣੇ ਆਪਣੇ ਭਰਾਵਾਂ ਨੂੰ ਇਹੋ ਹੀ ਸੰਦੇਸ਼ ਦੇਣ, ਇਹੋ ਹੀ ਉਹਨਾਂ ਨੂੰ ਆਸ਼ੀਰਵਾਦ ਦੇਣ ਕਿ ਸਾਡੇ ਭਾਈ ਜਿਹੜੇ ਨਸ਼ਿਆਂ ਤੇ ਬਿਲਕੁਲ ਦੂਰ ਰਹਿਣ, ਨਸ਼ਿਆਂ ਤੋਂ ਜਿਹੜਾ ਹੈ ਦੂਰ ਰਹਿਣ, ਇਸ ਧਰਤੀ ਨੂੰ ਜਿਹੜਾ ਹੈ ਸਾਫ ਸੁਥਰਾ ਰੱਖਣ ਨਸ਼ਿਆਂ ਦੇ ਬਿਨਾਂ।
ਬਹੁਤ ਵਧੀਆ ਵਿਚਾਰ ਜੀ ਪੰਡਤ ਜੀ ਹੋਣਾ ਨੇ ਦਿੱਤਾ ਹੈ ਕਿ ਭੈਣਾਂ ਨੂੰ ਚਾਹੀਦਾ ਕਿ ਇੱਕ ਚੰਗਾ ਸੰਦੇਸ਼ ਆਪਣੇ ਭਰਾਵਾਂ ਨੂੰ ਇੱਕ ਚੰਗਾ ਆਸ਼ੀਰਵਾਦ ਦੇਣ, ਜਾਂ ਜੇ ਭੈਣ ਛੋਟੀ ਹੈ ਭਰਾ ਤੋਂ ਤੇ ਇੱਕ ਵਾਅਦਾ ਜ਼ਰੂਰ ਲਵੇ ਆਪਣੇ ਭਰਾ ਤੋਂ ਕਿ ਉਹ ਨਸ਼ਿਆਂ ਦਾ ਤਿਆਗ ਕਰਕੇ ਸਿੱਧੇ ਮਾਰਗ ਤੇ ਚੱਲੇ। ਜੇਕਰ ਤੁਹਾਡੇ ਭਰਾ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਵਗੈਰਾ ਕਰਦੇ ਆ ਤਾਂ ਆਪਣੇ ਭਰਾ ਤੋਂ ਇਹ ਵਾਅਦਾ ਜ਼ਰੂਰ ਲਵੋ ਕਿ ਉਹ ਨਸ਼ੇ ਤਿਆਗ ਕਰ ਸਿੱਧੇ ਰਾਹ ਦੇ ਉੱਤੇ ਚੱਲਣ। ਤੇ ਜਿਹੜੇ ਭਰਾ ਪਹਿਲਾਂ ਤੋਂ ਹੀ ਨਸ਼ਾ ਨਹੀਂ ਕਰਦੇ, ਉਹਨਾਂ ਦੇ ਲਈ ਵੀ ਸਾਡੇ ਵੱਲੋਂ ਸ਼ੁਭ ਕਾਮਨਾਵਾਂ ਨੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi Sanjiv ਬਾਵਾ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।